ਅਸਲਾਮ ਅਲੈਕਮ ਜੀ, Wekho Punjab channel ਤੇ ਜੀ ਆਇਆਂ ਨੂੰ ਸੋਹਣਿਓ, ਜਿਉਂਦੇ ਵਸਦੇ ਰਹੋ। ਮੈਂ ਸੱਜਾਦ ਜੱਟ ਇੱਕ ਟੋਟਕਾ ਤੁਹਾਨੂੰ ਦੱਸਣ ਲੱਗੇ ਆ ਕਿ ਜਿਹੜਾ ਅੱਜ ਤੋਂ ਤੀਹ ਚਾਲੀ ਸਾਲ, ਪੰਜਾਹ ਸਾਲ, ਸੌ ਸਾਲ ਤੱਕ ਪਹਿਲੇ ਜਿਹੜੀਆਂ ਮਾਈਆਂ ਘਰਾਂ ਵਿੱਚ ਕਰਦੀਆਂ ਸੀ ਨਾ, ਮੈਂ ਖੁਦ ਉਹਨਾਂ ਬਜ਼ੁਰਗਾਂ ਕੋਲੋਂ, ਵਡੇਰੀਆਂ ਮਾਈਆਂ ਕੋਲ ਇਹ ਟੋਟਕਾ ਸੁਣਿਆ, ਜਿਹੜੇ ਕਿ ਕਰਦੀਆਂ ਰਹੀਆਂ ਆਪਣੇ ਬੱਚਿਆਂ ਵਾਸਤੇ ਤੇ ਅੱਲਾ ਸੋਹਣਾ ਸ਼ਿਫਾ ਦਿੰਦਾ ਸੀ। ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਾ ਹਾਂ ਅਜ਼ਮੂਦਾ। ਫਿਰ ਪੈਸੇ ਪੂਸੇ ਵੀ ਕੋਈ ਨਹੀਂ ਏਡੇ ਲੱਗਣੇ, ਘਰ 'ਚ ਹੀ ਚੀਜ਼ਾਂ ਆਮ ਮਿਲ ਜਾਂਦੀਆਂ ਨੇ। ਇਹ ਜਿਹੜੇ ਬੱਚਿਆਂ, ਛੋਟਿਆਂ ਬੱਚਿਆਂ ਨੂੰ, ਪੰਜ ਸਾਲ ਦੇ ਜਿਹੜੇ ਛੋਟੇ ਬੱਚੇ ਹੁੰਦੇ ਨੇ, ਇਹਨਾਂ ਨੂੰ ਡਵੇ ਦਾ ਜਿਹੜਾ ਨੁਕਸ ਹੋ ਜਾਂਦਾ ਹੁੰਦਾ ਤੇ ਉਹ ਫਿਰ ਡਾਕਟਰ ਵੀ ਕਹਿੰਦੇ ਨੇ ਇਹਦਾ ਇਲਾਜ ਕੋਈ ਨਹੀਂ ਜੀ, ਤੁਸੀਂ ਦਮ ਦਰੂਦ ਕਰਾਓ ਜਾਂ ਬੱਚਾ ਪੰਜ ਸੱਤ ਸਾਲ ਦਾ ਹੋਏਗਾ, ਪੰਜ ਸਾਲ ਦਾ ਗਾਲਬਨ ਹੁੰਦਾ ਕਿ ਹੋਏਗਾ ਤੇ ਫਿਰ ਉਹਨੂੰ ਆਰਾਮ ਆ ਜਾਏਗਾ ਆਪਣੇ ਆਪ। ਲੇਕਿਨ ਉਸ ਤੋਂ ਪਹਿਲੇ ਤੁਹਾਨੂੰ ਪਤਾ ਕਿ ਸਾਹ ਦਾ ਹੁੰਦਾ ਤੇ ਉਹ ਬੱਚੇ ਤੇ ਬੜੀ ਬੜਾ ਇੱਕ ਔਖਾ ਟਾਈਮ ਹੁੰਦਾ ਜਦੋਂ ਉਹਨੂੰ ਡਵਾ ਹੋ ਜਾਂਦਾ। ਤੇ ਉਹਦੇ ਵਾਸਤੇ ਇੱਕ ਆਸਾਨ ਜਿਹਾ ਟੋਟਕਾ, ਉਹ ਤੁਸੀਂ ਕਰ ਲਓਗੇ ਨਾ, ਅੱਲਾ ਸੋਹਣਾ ਸ਼ਿਫਾ, ਉਹ ਸ਼ਿਫਾ ਰੱਬ ਸੋਹਣੇ ਨੇ ਦੇਣੀ ਹੈ। ਲੇਕਿਨ ਇਹ ਟੋਟਕੇ ਪਹਿਲੇ ਚੱਲਦੇ ਹੁੰਦੇ ਸੀ, ਹੁਣ ਖੈਰ ਕਰਦਾ ਕੋਈ ਨਹੀਂ, ਲੋਕੀ ਭੱਜ ਪੈਂਦੇ ਨੇ ਡਾਕਟਰਾਂ ਵਾਲੇ ਪਾਸੇ, ਉਧਰ ਪੈਸੇ ਵੀ ਉਜਾੜ ਲੈਂਦੇ ਨੇ ਤੇ ਦਵਾਈਆਂ ਖਾ ਖਾ ਕੇ ਹੋਰ ਬਿਮਾਰੀਆਂ ਲੱਗ ਜਾਂਦੀਆਂ ਹੁੰਦੀਆਂ। ਕਰਨਾ ਤੁਸੀਂ ਇਸ ਤਰ੍ਹਾਂ ਹੈ ਜੀ ਕਿ ਦੇਸੀ ਕੁੱਕੜ ਆ, ਦੂਜਾ ਨਹੀਂ ਤੁਸੀਂ ਲੈਣਾ, ਬਲੈਲਰ ਇਹ ਨਹੀਂ ਲੈਣਾ, ਦੇਸੀ ਕੁੱਕੜ ਲੈਣਾ ਤੁਸੀਂ, ਉਹਨੂੰ ਜ਼ਿਬਾ ਕਰੋ, ਹਲਾਲ ਕਰੋ ਤੇ ਗੋਸ਼ਤ ਖਾ ਖੂ ਲਵੋ। ਉਹ ਵਿੱਚ ਜਿਹੜੀ ਪੋਟ ਹੈ ਨਾ, ਉਹਨੂੰ ਸਾਫ਼ ਕਰਕੇ ਜਿਹੜਾ ਉੱਤੋਂ ਖੱਟੇ ਰੰਗ ਦਾ ਉਹ ਮਾਸ ਛਿੱਲੜ ਲਾਹ ਨਹੀਂ ਦੇਈਦੀ, ਉਹਨੂੰ ਤੁਸੀਂ ਧੋ ਲੈਣਾ, ਉਹਨੂੰ ਜ਼ਾਇਆ ਨਹੀਂ ਕਰਨਾ। ਉਹਨੂੰ ਧੋ ਕੇ ਤੇ ਤੁਸੀਂ ਅੰਦਰ ਉਹਨੂੰ ਸੁਕਾਉਣਾ, ਧੁੱਪ 'ਚ ਨਹੀਂ ਸੁਕਾਉਣਾ। ਸੁਕਾ ਲੈਣਾ ਨਾ ਜਦੋਂ, ਉਹਨੂੰ ਤੁਸੀਂ ਪੀਹ ਲੈਣਾ ਕੁੰਡੀ 'ਚ, ਚੱਟੂ ਵੱਟੇ 'ਚ, ਉਹਨੂੰ ਰਗੜ ਲਓ, ਬਰੀਕ ਪਾਊਡਰ ਕਰ ਲਓ ਤੁਸੀਂ। ਉਹਦੇ ਨਾਲ ਜਿਹੜੀਆਂ ਬਾਕੀ ਚੀਜ਼ਾਂ ਤੁਸੀਂ ਲੈਣੀਆਂ ਨੇ, ਛੋਟਾ ਜਿਹੜਾ ਚਾਹ ਵਾਲਾ ਚਮਚ ਹੈ ਨਾ, ਉਹ ਤੁਸੀਂ ਲੈ ਲੈਣਾ ਸਬਜ਼ ਲਾਚੀਆਂ, ਉਹਦੇ ਦਾਣੇ ਕੱਢ ਲੈਣੇ ਨੇ, ਉਹ ਲੈ ਲੈਣੇ ਨੇ। ਇੱਕ ਚਮਚ ਤੁਸੀਂ ਸੌਂਫ ਦਾ ਲੈ ਲੈਣਾ, ਠੀਕ ਹੈ। ਤਿੰਨ ਚੀਜ਼ਾਂ ਹੋ ਗਈਆਂ। ਚੌਥੀ ਚੀਜ਼ ਤੁਸੀਂ ਨਸਾਜਰ ਦੀ ਟਿੱਕੀ ਲੈਣੀ ਹੈ ਤੇ ਪੰਜਵੀਂ ਚੀਜ਼ ਤੁਸੀਂ ਉਸੇ ਤਰ੍ਹਾਂ ਹੀ ਚਾਹ ਦਾ ਛੋਟਾ ਚਮਚ ਜਿਹੜਾ ਨਾ, ਉਹ ਖੰਡ ਪਾ ਲੈਣੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਬਰੀਕ ਪਾਊਡਰ ਕਰ ਲੈਣਾ, ਮਿਕਸ ਕਰ ਲੈਣਾ। ਕਰਕੇ ਕੋਈ ਵੀ ਡੱਬੀ ਲਵੋ, ਉਹਦੇ ਵਿੱਚ ਇਹਨੂੰ ਪੈਕ ਕਰ ਲਓ, ਬੰਦ ਕਰ ਲਓ। ਸਵੇਰ ਸ਼ਾਮ ਬੱਚੇ ਨੂੰ ਤੁਸੀਂ ਇੱਕ ਚੁੰਡੀ ਜੀਭ ਤੇ ਧਰ ਕੇ ਉਹਨੂੰ ਖਵਾਣੀ ਹੈ, ਪਿਆਣੀ ਹੈ ਜਾਂ ਉਹਨੂੰ ਚਟਾਣੀ ਹੈ, ਠੀਕ ਹੈ, ਕਿਸੇ ਤਰੀਕੇ ਵੀ। ਇਹ ਤੁਸੀਂ ਟੋਟਕਾ ਕਰਨਾ ਹੈ। ਇਹ ਡੱਬੀ ਖਤਮ ਹੋਣ ਤੋਂ ਪਹਿਲੇ ਪਹਿਲੇ ਚੰਦ ਦਿਹਾੜ ਤੁਸੀਂ ਕਰੋਗੇ ਨਾ ਤੇ ਅੱਲਾ ਸੋਹਣਾ ਸ਼ਿਫਾ ਦੇ ਦੇਗਾ। ਇਹ ਡਵੇ ਦੀ ਬਿਮਾਰੀ ਦਾ ਜਿਹੜਾ ਨਾ ਹਮੇਸ਼ਾ ਵਾਸਤੇ ਖਾਤਮਾ ਹੋ ਜਾਏਗਾ। ਅੱਲਾ ਪਾਕ ਤੁਹਾਡੇ ਬੱਚੇ ਨੂੰ ਤੰਦਰੁਸਤੀ ਸਿਹਤ ਦੇ ਦੇਗਾ। ਇਹ ਅਜ਼ਮੂਦਾ ਟੋਟਕਾ ਜਿਹੜੇ ਕਿ ਮੈਂ ਬਜ਼ੁਰਗਾਂ ਕੋਲੋਂ ਸੁਣਿਆ ਤੇ ਇਹ ਕਰਦੇ ਰਹੇ ਨੇ।
ਇਸ ਤਰ੍ਹਾਂ ਦੀ ਚੀਜ਼ ਅਸੀਂ ਕੋਈ ਕੋਈ ਸਾਡੇ ਤੁਸੀਂ ਵੇਖੋਗੇ ਨਾ ਪਲੇਲਿਸਟ ਵਿੱਚ ਦੇਸੀ ਘਰੇਲੂ ਜਿਹੜੇ ਟੋਟਕੇ ਨੇ, ਅਸੀਂ ਬਹੁਤ ਸਾਰੇ ਦੱਸੇ ਨੇ। ਅੱਲਾ ਬਖਸ਼ੇ ਮੇਰੇ ਤਾਇਆ ਜੀ ਸਨ, ਜਿਨ੍ਹਾਂ ਨੂੰ ਅਸੀਂ ਚਾਚਾ ਵੱਡਾ ਕਹਿੰਦੇ, ਉਹ ਰੱਬ ਨੂੰ ਪਿਆਰੇ ਹੋ ਗਏ ਨੇ, ਮਾਲਕ ਅੱਗੇ ਦਾ ਭਲਾ ਕਰੇ। ਉਹ ਬੜੇ ਟੋਟਕੇ ਦੱਸਦੇ ਹੁੰਦੇ ਸੀ ਜਿਹੜੇ ਕਿ ਅਸੀਂ ਘਰ 'ਚ ਕਰਦੇ ਵੀ ਹੁੰਦੇ ਸਾਂ ਤੇ ਅੱਲਾ ਪਾਕ ਆਰਾਮ ਦੇ ਦਿੰਦਾ ਸੀ। ਤੇ ਇਹ ਵੀ ਟੋਟਕੇ ਅਗਰ ਹੁਣ ਵੀ ਅਗਰ ਮੈਂ ਕੋਈ ਦੱਸਣਾ ਤੇ ਕਿਸੇ ਪੁਰਾਣੇ ਬਜ਼ੁਰਗਾਂ ਕੋਲੋਂ ਪੁੱਛ ਕੇ, ਜਿਹੜੇ ਕਿ ਅਜ਼ਮੂਦਾ ਹੁੰਦੇ ਨੇ, ਖਾਲੀ ਇੱਕ ਕੋਲੋਂ ਨਹੀਂ, ਕਈਆਂ ਕੋਲੋਂ ਪੁੱਛਣਾ ਤਾਂ ਕਿ ਧਿਆ ਪੱਕਾ ਹੋ ਜੇ, ਤੇ ਫਿਰ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀਆਂ ਚੀਜ਼ਾਂ ਸ਼ੇਅਰ ਕਰੀਦੀਆਂ, ਲਿਆਈ ਦੀਆਂ ਨੇ। ਬਾਕੀ ਕਰੋ, ਅੱਲਾ ਸੋਹਣਾ ਸ਼ਿਫਾ ਦੇ ਤੇ ਰੱਬ ਸੋਹਣਾ ਸਭ ਦੇ ਬੱਚਿਆਂ ਦੀ ਖੈਰ ਕਰੇ ਜੀ। ਅੱਗੇ ਸ਼ੇਅਰ ਸ਼ੁਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਨੂੰ ਵੀ ਫਾਇਦਾ ਅਪੜੇ ਜੀ। ਰੱਬ ਰਾਖਾ।